ਪੰਜਾਬੀ ਗਾਇਕ ਮਨਕੀਰਤ ਔਲਖ ਦਾ ਅੱਜ ਜਨਮ ਦਿਨ ਹੈ। ਫੈਨਸ ਅਤੇ ਦੋਸਤਾਂ ਨਾਲ ਉਹਨਾਂ ਨੇ ਵਧਾਈਆਂ ਦਿੱਤੀਆਂ ਅਤੇ ਗਾਇਕ ਨੇ ਆਪਣੇ ਬਰਥਡੇ ਦਾ ਕੇਕ ਕੱਟਣ ਦੀ ਵੀਡੀਓ ਇੰਸਟਾਗ੍ਰਾਮ ਤੇ ਸਾਂਝੀ ਕੀਤੀ। ਵੀਡੀਓ 'ਚ ਮਨਕੀਰਤ ਆਪਣੇ ਪੁੱਤਰ ਇਮਤਿਆਜ਼ ਔਲਖ ਦੇ ਨਾਲ ਜਸ਼ਨ ਮਨਾ ਰਹੇ ਹਨ। ਦੋ ਅਕਤੂਬਰ ਉੱਨੀ ਸੌ ਨੱਬੇ ਵਿੱਚ ਫਤਿਹਾਬਾਦ, ਹਰਿਆਣਾ 'ਚ ਜਨਮ ਲੈਣ ਵਾਲੇ ਮਨਕੀਰਤ ਔਲਖ ਪਹਿਲਾਂ ਕਬੱਡੀ ਖਿਡਾਰੀ ਸਨ। ਉਹਨਾਂ ਨੇ ਆਪਣੇ ਦੋਸਤਾਂ ਨਾਲ, ਪਰਿਵਾਰ ਨਾਲ ਬਰਥਡੇ ਮਨਾਇਆ, ਜਿਸ ਵਿੱਚ ਖੁਸ਼ੀਆਂ ਅਤੇ ਮਸਤੀ ਦਾ ਮਾਹੌਲ ਸੀ। ਸੰਗੀਤ ਖੇਤਰ ਵਿੱਚ ਕਈ ਮੁਸ਼ਕਲਾਂ ਦਾ ਸਾਹਮਣਾ ਕਰਨ ਤੋਂ ਬਾਅਦ ਉਹਨਾਂ ਨੇ ਕਾਫੀ ਪ੍ਰਸਿੱਧੀ ਹਾਸਲ ਕੀਤੀ। ਮਨਕੀਰਤ ਨੇ ਆਪਣੇ ਪਹਿਲੇ ਗੀਤ ਨਾਲ ਲੋਕੇਸ਼ਨ ਤੇ ਵਧੀਆ ਪ੍ਰਤੀਕਿਰਿਆ ਨਹੀਂ ਮਿਲੀ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ। ਉਹਨਾਂ ਨੇ ਕਿਹਾ ਹੈ ਕਿ ਚੰਗੀ ਆਵਾਜ਼ ਦੇ ਨਾਲ ਨਾਲ ਚੰਗਾ ਦਿਖਣਾ ਵੀ ਮਹੱਤਵਪੂਰਨ ਹੈ। ਇਸ ਲਈ ਮਨਕੀਰਤ ਨੇ ਦੋ ਸਾਲਾਂ ਤੱਕ ਜਿਮ ਵਿੱਚ ਮਿਹਨਤ ਕੀਤੀ ਅਤੇ ਆਪਣਾ ਸਰੀਰ ਮਜ਼ਬੂਤ ਬਣਾਇਆ। ਹੁਣ ਮਨਕੀਰਤ ਜਿਹੜਾ ਵੀ ਗੀਤ ਗਾਉਂਦੇ ਹਨ, ਉਹ ਲੋਕਾਂ ਵੱਲੋਂ ਬਹੁਤ ਪਸੰਦ ਕੀਤਾ ਜਾਂਦਾ ਹੈ। ਉਹਨਾਂ ਨੇ ਗੀਤਾਂ ਦਾ ਸੰਦੇਸ਼ ਨੌਜਵਾਨ ਪੀੜ੍ਹੀ ਤੇ ਖਾਸ ਪ੍ਰਭਾਵ ਪਾ ਰਿਹਾ ਹੈ ਅਤੇ ਉਹ ਸੰਗੀਤ ਜਗਤ ਵਿੱਚ ਇੱਕ ਮਿਸਾਲ ਬਣ ਗਏ ਹਨ। ਮਨਕੀਰਤ ਔਲਖ ਪੰਜਾਬੀ ਇੰਡਸਟਰੀ ਨੂੰ ਕਈ ਹਿੱਟ ਗਾਣੇ ਦੇ ਚੁੱਕੇ ਹਨ, ਜਿਨ੍ਹਾਂ ਵਿੱਚ ਭਾਬੀ, ਕੋਕਾ, ਬਦਨਾਮ ਹੋਰ ਵੀ ਗੀਤ ਸ਼ਾਮਲ ਹਨ।